ਜੈ ਗੁਰਦੇਵ, ਧੰਨ ਗੁਰਦੇਵ। ਤੁਸੀਂ ਦੇਖ ਰਹੇ ਹੋ ਸਤਿਗੁਰਾਂ ਦਾ ਜਨਮ ਦਿਹਾੜਾ ਕੈਸਟ, ਜੋ ਕਿ ਸੁੱਚਾ ਵਿਰਕ ਤੇ ਸੁਰਜੀਤ ਵਿਰਕ ਵੱਲੋਂ ਰਿਲੀਜ਼ ਕੀਤੀ ਜਾ ਰਹੀ ਆ। ਬਾਬਾ ਬਲਦੇਵ ਸ਼ਾਹ ਜੀ ਕਾਦਰੀ, ਪਿੰਡ ਇੰਦਨਾ ਕਲਾਸਕੇ, ਤ੍ਰਿਵੇਣੀ ਮੰਦਰ, ਰੋਜ਼ਾ ਰਾਮਦਿੱਤੇ ਸ਼ਾਹ ਜੀ ਕਾਦਰੀ, ਇੰਦਨਾ ਕਲਾਸਕੇ। ਜੈ ਗੁਰਦੇਵ ਜੀ।
ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ ਜੀ। ਸਤਿਗੁਰ ਰਵਿਦਾਸ ਮਹਾਰਾਜ ਜੀ ਦੇ 648ਵੇਂ ਗੁਰਪੁਰਬ ਦੀਆਂ ਬਹੁਤ ਹੀ ਖੁਸ਼ੀਆਂ ਨਾਲ ਪੂਰੀ ਸੰਗਤ ਉਹਨਾਂ ਦਾ ਗੁਰਪੁਰਬ ਮਨਾ ਰਹੇ ਹਨ। ਸੋ ਮੈਂ ਸੁੱਚਾ ਵਿਰਕ ਉਹਨਾਂ ਦੇ ਚਰਨਾਂ ਵਿੱਚ ਉਹਨਾਂ ਦੀ ਉਸਤਤ ਲਈ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਸ਼ਬਦ ਹਨ, ਸਤਿਗੁਰ ਦਾ ਜਨਮ ਦਿਹਾੜਾ, ਜਿਸ ਨੂੰ ਕਿ ਦੇਵ ਵਿਰਕ ਔਰ ਸੁਰਤਾਲ ਆਡੀਓ ਨੇ ਬਹੁਤ ਹੀ ਵਧੀਆ ਮਿਊਜ਼ਿਕ ਔਰ ਜਗਤਾਰ ਭਾਜੀ ਨੇ ਇਸ ਨੂੰ ਸੋਹਣਾ ਮਿਊਜ਼ਿਕ ਅਤੇ ਐਡਿਟ ਸੁਰਤਾਲ ਆਡੀਓ ਵਾਲਿਆਂ ਨੇ ਕਰਕੇ ਸੰਗਤਾਂ ਦੇ ਰੂਬਰੂ ਕੀਤਾ ਹੈ। ਸੋ ਮੈਂ ਸੁੱਚਾ ਵਿਰਕ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ YouTube channel SV record ਤੇ ਸੰਗਤਾਂ ਇਸ ਸ਼ਬਦ ਨੂੰ ਸੁਣਨ। ਸੋ ਇਹਨਾਂ ਹੀ ਸ਼ਬਦਾਂ ਨਾਲ ਮੈਂ ਸਾਰੀ ਸੰਗਤ ਦਾ, ਦੇਸ ਪਰਦੇਸਾਂ ਵਿੱਚ ਜਿੰਨੇ ਵੀ ਸਾਡੇ ਸੰਗਤ ਹੈ, ਉਹ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।